ਪ੍ਰੈਸ ਹੈਗੀ ਆ, ਤੁਹਾਨੂੰ ਸਾਰਿਆਂ ਨੂੰ ਔਰ ਤੁਹਾਡੇ ਨਾਲ ਜੁੜੇ ਸਾਰੇ ਜਿਹੜੇ ਤਮਾਮ ਦਰਸ਼ਕ ਆ, ਉਹਨਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਜੈ ਸ਼੍ਰੀ ਰਾਮ। ਸਾਡੇ ਪੰਜਾਬ ਦੇ ਜਿਹੜੇ ਭਾਜਪਾ ਦੇ ਜਨਰਲ ਸੈਕਟਰੀ ਨੇ ਸ਼੍ਰੀ Rakesh Rathore ਜੀ, ਅੱਜ ਉਹ ਸਾਡੇ 'ਚ ਆਏ ਨੇ ਔਰ ਖਾਸ ਤੌਰ ਤੇ ਇਹ ਸੰਦੇਸ਼ ਦੇਣ ਵਾਸਤੇ ਕਿ ਜਿਹੜਾ ਬਜਟ ਪੇਸ਼ ਹੋਇਆ ਸੈਂਟਰ ਗੌਰਮੈਂਟ ਦਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਰਾਹਤਾਂ, ਰਿਆਇਤਾਂ ਜਾਂ ਲਾਭ ਹੈਗੇ ਨੇ ਜਿਹੜੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਪੰਜਾਬੀਆਂ ਨੂੰ, ਹਰ ਵਰਗ ਨੂੰ ਉਹ ਸੰਬੋਧਨ ਕਰਨਗੇ ਔਰ ਪ੍ਰੈਸ ਰਾਹੀਂ ਇਹ ਦੱਸਣਗੇ, ਦਰਸਾਉਣਗੇ। ਧੰਨਵਾਦ ਵੀ ਕਰਦੇ ਹਾਂ ਅਸੀਂ ਸਾਡੀ ਸਰਕਾਰ ਦਾ, ਜਿਨ੍ਹਾਂ ਨੇ ਨੌਵਾਂ ਬਹੁਤ ਅੱਛਾ ਬਜਟ ਪੇਸ਼ ਕੀਤਾ। ਮੈਂ ਸ਼੍ਰੀ Rakesh Rathore ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਮੁਖਾਤਬ ਹੋਣ।
ਮੀਡੀਆ ਦੇ ਸਭ ਸਾਥੀ ਜਿਹੜੇ ਆਏ ਨੇ, ਸਭ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਡਾਕਟਰ ਸਾਹਿਬ ਨੇ ਜਦੋਂ ਦੱਸਿਆ ਕਿ ਅੱਜ ਦੀ ਜਿਹੜੀ ਇਹ ਪ੍ਰੈਸ ਵਾਰਤਾ ਹੈ, ਉਹ ਦੋ ਹਜ਼ਾਰ ਛੱਬੀ ਸਤਾਈ ਦਾ ਜਿਹੜਾ ਬਜਟ ਹੈ, ਉਹਨੂੰ ਲੈ ਕੇ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਸਾਥੀਓ, ਸਭ ਜਾਣਦੇ ਹਾਂ ਕਿ ਸਾਡੇ ਫਾਈਨੈਂਸ ਮਿਨਿਸਟਰ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੇ ਛੱਬੀ ਸਤਾਈ ਦਾ ਯੂਨੀਅਨ ਬਜਟ ਜਿਹੜਾ ਪੇਸ਼ ਕੀਤਾ ਹੈ ਔਰ ਇਹ ਵੀ ਭਾਰਤੀ ਜਨਤਾ ਪਾਰਟੀ ਦਾ ਇੱਕ ਸੁਪਨਾ ਹੈ ਜਾਂ ਨਰਿੰਦਰ ਭਾਈ ਮੋਦੀ ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਦਾ ਸੁਪਨਾ ਹੈ ਕਿ ਦੋ ਹਜ਼ਾਰ ਸੰਤਾਲੀ ਤੱਕ ਅਸੀਂ ਇਸ ਦੇਸ਼ ਨੂੰ ਵਿਕਸਿਤ ਦੇਸ਼ ਦੀ ਲਾਈਨ 'ਚ ਲੈ ਕੇ ਆਉਣਾ ਹੈ, ਡਿਵੈਲਪ ਕੰਟਰੀਆਂ ਦੀ ਲਾਈਨ 'ਚ ਲੈ ਕੇ ਆਉਣਾ ਹੈ, ਡਿਵੈਲਪ ਕੰਟਰੀ ਬਣਾਉਣਾ ਹੈ। ਔਰ ਸਾਡਾ ਸਭ ਦਾ ਸੁਪਨਾ ਹੈ ਔਰ ਇਹਦੇ ਲਈ ਪੂਰੀ ਜ਼ਦੋਜਹਿਦ ਚੱਲ ਰਹੀ ਹੈ। ਹਿੰਦੁਸਤਾਨ ਦੀ ਇਕਨੋਮੀ ਜਿਹੜੀ ਹੈ, ਤੇਜ਼ੀ ਨਾਲ ਗਰੋ ਕਰ ਰਹੀ ਹੈ। ਇਹ ਵੀ ਜਗ ਜ਼ਾਹਿਰ ਹੈ ਕਿ ਦੋ ਹਜ਼ਾਰ ਚੌਦਾਂ 'ਚ ਜਦੋਂ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸਨ, ਉਦੋਂ ਗਿਆਰ੍ਹਵੇਂ ਨੰਬਰ ਦੀ ਅਰਥ ਵਿਵਸਥਾ ਸਾਡੇ ਪੂਰੇ ਵਿਸ਼ਵ 'ਚ ਸੀ ਔਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੇ ਇਸ ਦੇਸ਼ 'ਚ ਪ੍ਰਧਾਨ ਮੰਤਰੀ ਜੀ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜੋ ਕੰਮ ਕੀਤੇ ਨੇ, ਉਹਨਾਂ ਨਾਲ ਅੱਜ ਸਾਡੀ ਜਿਹੜੀ ਇਕਨੋਮੀ ਹੈ ਜਾਂ ਅਰਥ ਵਿਵਸਥਾ ਹੈ, ਪੂਰੇ ਵਿਸ਼ਵ ਦੇ ਵਿੱਚ ਚੌਥੇ ਨੰਬਰ ਤੇ ਹੈ। ਔਰ ਅਰਥ ਸ਼ਾਸਤਰੀ ਔਰ ਜਿਹੜੇ ਇਕਨੋਮੀ ਦੇ ਗਿਆਤਾ ਨੇ, ਉਹ ਸਭ ਨੂੰ ਸਭ ਦਾ ਕਹਿਣਾ ਹੈ ਕਿ ਬਹੁਤ ਥੋੜ੍ਹੇ ਸਮੇਂ 'ਚ ਇਹ ਦੇਸ਼, ਸਾਡਾ ਭਾਰਤ ਦੇਸ਼ ਜਿਹੜਾ, ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣਨ ਜਾ ਰਿਹਾ। ਸਾਡੇ ਸਭ ਲਈ ਬੜੇ ਮਾਣ ਦੀ ਗੱਲ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ ਫਾਈਨੈਂਸ ਮਿਨਿਸਟਰ ਵੱਲੋਂ, ਉਹ ਉਸ ਦਿਸ਼ਾ ਵੱਲ ਬਹੁਤ ਹੀ ਇੱਕ ਠੋਸ ਕਦਮ ਜਿਹੜਾ ਹੋਰ ਲਿੱਤਾ ਗਿਆ ਹੈ ਔਰ ਅਸੀਂ ਜਿਹੜਾ ਸੁਪਨਾ ਲੈ ਕੇ ਚੱਲ ਰਹੇ ਹਾਂ, ਉਹਦੇ ਤੇ ਇਹ ਅੱਗੇ ਵਧਣ ਦਾ ਇੱਕ ਉਪਰਾਲਾ ਕੀਤਾ ਗਿਆ। ਸਾਥੀਓ, ਵਿੱਚ ਟੋਟਲ ਐਕਸਪੈਂਡੀਚਰ ਇਸ ਬਜਟ ਦੇ ਵਿੱਚ ਜੇ ਅਸੀਂ ਦੇਖੀਏ, ਤਰਵੰਜਾ ਪੁਆਇੰਟ ਸੰਤਾਲੀ ਲੱਖ ਕਰੋੜ ਕੀਤਾ ਗਿਆ ਹੈ ਔਰ ਇਹ ਦਰਸਾਉਂਦਾ ਹੈ ਕਿ ਜਿਹੜਾ ਇਹ ਐਕਸਪੈਂਡੀਚਰ, ਜਿਹੜਾ ਟੋਟਲ ਐਕਸਪੈਂਡੀਚਰ ਬਜਟ ਦੇ ਵਿੱਚ ਰੱਖਿਆ ਗਿਆ ਹੈ, ਇਹਦੇ ਵਿੱਚ ਕਿਸ ਤਰੀਕੇ ਨਾਲ ਇਨਫਰਾਸਟ੍ਰਕਚਰ, ਕਿਸ ਤਰੀਕੇ ਨਾਲ ਡਿਵੈਲਪਮੈਂਟ ਹੋਣੀ ਹੈ ਕੰਟਰੀ ਦੀ, ਇਹਦੇ ਸਾਰਾ ਵੇਰਵਾ ਜਿਹੜਾ ਹੈ ਇਸ ਬਜਟ ਦਿੱਤਾ ਗਿਆ। ਕੈਪੀਟਲ ਐਕਸਪੈਂਡੀਚਰ ਬਾਰਾਂ ਪੁਆਇੰਟ ਇੱਕੀ ਲੱਖ ਕਰੋੜ ਦੇ ਕਰੀਬ ਦਿੱਤਾ ਗਿਆ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿਛਲੇ ਸਾਲ ਇਹ ਜਿਹੜਾ ਕੈਪੀਟਲ ਐਕਸਪੈਂਡੀਚਰ ਸੀਗਾ, ਇਹ ਗਿਆਰਾਂ ਪੁਆਇੰਟ ਇੱਕੀ ਲੱਖ ਸੀ ਔਰ ਇਸ ਵਾਰੀ ਬਾਰਾਂ ਪੁਆਇੰਟ ਇੱਕੀ ਲੱਖ ਦੇ, ਮਤਲਬ ਇੱਕ ਲੱਖ ਕਰੋੜ ਹੋਰ ਜਿਹੜਾ ਹੈ ਇਹ 'ਚ ਵਧਾਇਆ ਗਿਆ। ਤਾਂ ਜਿਹੜਾ ਕੈਪੀਟਲ ਐਕਸਪੈਂਡੀਚਰ ਹੈ, ਇਹਦੇ ਨਾਲ ਸਿੱਧੇ ਤੌਰ ਤੇ ਇਨਫਰਾਸਟ੍ਰਕਚਰ ਜਿਹੜਾ ਹੈ, ਸੜਕਾਂ ਹੈ, ਰੇਲਵੇਜ਼ ਹੈ, ਏਅਰਪੋਰਟਸ ਨੇ, ਇਹ ਸਾਰਿਆਂ ਦਾ ਕਿਸ ਤਰੀਕੇ ਨਾਲ ਡਿਵੈਲਪਮੈਂਟ ਹੋਣੀ ਹੈ, ਇਹਦੇ ਸਾਰਾ ਵੇਰਵਾ ਹੁੰਦਾ। ਸੋ ਇਸ ਤਰੀਕੇ ਨਾਲ ਇਹ ਬਹੁਤ ਤੇਜ਼ੀ ਨਾਲ ਵਧਿਆ। ਇੱਕ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਜਿਹੜੇ ਦਸਾਂ ਸਾਲਾਂ 'ਚ ਗਰੋਥ ਹੋਈ ਹੈ ਕੈਪੀਟਲ ਐਕਸਪੈਂਡੀਚਰ ਦੀ, ਦੱਸ ਰਿਹਾ ਸਿਰਫ, ਸੋਲਾਂ ਸਤਾਰਾਂ ਦੇ ਵਿੱਚ ਦੋ ਪੁਆਇੰਟ ਅੱਠ ਲੱਖ ਕਰੋੜ ਕੈਪੀਟਲ ਐਕਸਪੈਂਡੀਚਰ ਸੀ, ਸਤਾਰਾਂ ਅਠਾਰਾਂ ਦੇ ਵਿੱਚ ਦੋ ਪੁਆਇੰਟ ਛੇ ਸੀ, ਅਠਾਰਾਂ ਉੱਨੀ ਦੇ ਵਿੱਚ ਤਿੰਨ ਪੁਆਇੰਟ ਦਸ ਸੀ, ਵੀਹ ਇੱਕੀ 'ਚ ਚਾਰ ਪੁਆਇੰਟ ਇੱਕ ਸੀ, ਇੱਕੀ ਬਾਈ 'ਚ ਪੰਜ ਪੁਆਇੰਟ ਨੌ ਸੀ, ਬਾਈ ਤੇਈ 'ਚ ਸੱਤ ਪੁਆਇੰਟ ਚਾਰ, ਤੇਈ ਚੌਵੀ 'ਚ ਨੌ ਪੁਆਇੰਟ ਪੰਜ, ਚੌਵੀ ਪੱਚੀ 'ਚ ਗਿਆਰਾਂ ਪੁਆਇੰਟ ਇੱਕ ਔਰ ਇਹ ਛੱਬੀ ਸਤਾਈ ਦਾ ਜਿਹੜਾ ਬਜਟ ਆਇਆ, ਇਸ ਬਾਰਾਂ ਪੁਆਇੰਟ ਇੱਕੀ, ਜਿੱਦਾਂ ਮੈਂ ਹੁਣੇ ਦੱਸਿਆ। ਸੋ ਮਤਲਬ ਜੇ ਸੋਲਾਂ ਸਤਾਰਾਂ ਔਰ ਛੱਬੀ ਇੱਕੀ ਨੂੰ ਕੰਪੇਅਰ ਕਰੀਏ ਬਜਟਸ ਨੂੰ, ਤੇ ਉਹ ਦੋ ਪੁਆਇੰਟ ਅੱਠ ਲੱਖ ਕਰੋੜ ਸੋਲਾਂ ਸਤਾਰਾਂ ਔਰ ਛੱਬੀ ਸਤਾਈ ਦੇ ਵਿੱਚ ਬਾਰਾਂ ਪੁਆਇੰਟ ਇੱਕੀ ਲੱਖ ਕਰੋੜ ਜਿਹੜਾ ਹੈ ਇਸ ਵੇਲੇ ਕੈਪੀਟਲ ਐਕਸਪੈਂਡੀਚਰ ਦਾ ਜਿਹੜਾ ਬਜਟ ਰੱਖਿਆ ਗਿਆ ਹੈ। ਇਹਦਾ ਮਤਲਬ ਹੈ ਕਿ ਕਿਸ ਬੜੇ ਇੱਕ ਜ਼ਬਰਦਸਤ ਤਰੀਕੇ ਨਾਲ ਪੂਰੇ ਦੇਸ਼ ਦੇ ਵਿੱਚ ਡਿਵੈਲਪਮੈਂਟ ਹੋਣ ਜਾ ਰਹੀ ਹੈ। ਇਫੈਕਟਿਵ ਕੈਪੀਟਲ ਐਕਸਪੈਂਡੀਚਰ ਸਤਾਰਾਂ ਪੁਆਇੰਟ ਚੌਦਾਂ ਲੱਖ ਰੱਖਿਆ ਗਿਆ ਇਸ ਪਲੈਨਿੰਗ ਦੇ ਵਿੱਚ, ਜਿਹਦੇ ਨਾਲ ਜਿਹੜੇ ਯੁਵਾਵਾਂ ਨੂੰ ਜੌਬਸ ਦਾ ਜਿਹੜਾ ਬੜਾ ਸਹਿਯੋਗ ਮਿਲੇਗਾ ਪੂਰੇ ਦੇਸ਼ ਦੇ ਵਿੱਚ ਔਰ ਅਲੱਗ-ਅਲੱਗ ਤਰੀਕੇ ਦਾ ਇਨਫਰਾਸਟ੍ਰਕਚਰ ਜਿਹੜਾ ਪੂਰਾ, ਜਿੱਦਾਂ ਮੈਂ ਪਹਿਲੇ ਕਿਹਾ। ਫਿਸਕਲ ਡੈਫਿਸਿਟ ਜਿਹੜਾ ਕਿ ਚਾਰ ਪੁਆਇੰਟ ਪੰਜ ਸੀ ਔਰ ਇਹ ਟਾਰਗੇਟ ਸੀ ਸਾਡੀ ਗਵਰਨਮੈਂਟ ਦਾ ਕਿ ਇਹਨੂੰ ਘਟਾਉਣਾ ਹੈ, ਔਰ ਚਾਰ ਪੁਆਇੰਟ ਪੰਜ ਤੋਂ ਚਾਰ ਪੁਆਇੰਟ ਤਿੰਨ ਫਿਸਕਲ ਡੈਫਿਸਿਟ ਵਿੱਚ ਪਲਾਨ ਕੀਤਾ ਗਿਆ, ਜਿਹੜੀ ਕਿ ਇੱਕ ਬੜੀ ਅਚੀਵਮੈਂਟ ਹੈ ਮੈਂ ਸਮਝਦਾ ਇਸ ਸਰਕਾਰ ਦੀ। ਸਬਸਿਡੀ ਸਪੋਰਟ ਦੇ ਵਿੱਚ ਚਾਰ ਪੁਆਇੰਟ ਪੰਜ ਲੱਖ ਕਰੋੜ ਰੁਪਏ ਦਾ ਬਜਟ ਪ੍ਰਾਵਧਾਨ ਕੀਤਾ ਗਿਆ ਹੈ ਔਰ ਜਿਹੜਾ ਸਬਸਿਡੀ ਸਪੋਰਟ ਹੈ, ਇਹਦੇ ਨਾਲ ਦੇਸ਼ ਦੇ ਕਿਸਾਨਾਂ ਵਾਸਤੇ, ਗਰੀਬਾਂ ਵਾਸਤੇ ਜਿਹੜੀਆਂ ਸਬਸਿਡੀਜ਼ ਦਿੱਤੀਆਂ ਜਾਂਦੀਆਂ, ਜਿਹੜੀਆਂ ਯੋਜਨਾਵਾਂ ਜਿਹਦੇ ਵਿੱਚ ਉਹਨਾਂ ਨੂੰ ਬੈਨੀਫਿਟ ਦਿੱਤੇ ਜਾਣਾ ਹੈ, ਇਹ ਇੱਕ ਅਲੱਗ ਪੈਸਾ ਜਿਹੜਾ ਹੈ ਗਵਰਨਮੈਂਟ ਨੇ ਇਸ ਬਜਟ 'ਚ ਰੱਖਿਆ ਹੈ, ਪ੍ਰਾਵਧਾਨ ਕੀਤਾ ਹੈ। ਡਿਫੈਂਸ ਦਾ ਬਹੁਤ ਧਿਆਨ ਰੱਖਿਆ ਗਿਆ ਔਰ ਅਸੀਂ ਜਾਣਦੇ ਹਾਂ ਕਿ ਜਿਸ ਤਰੀਕੇ ਨਾਲ ਸਾਡੇ ਆਸ-ਪਾਸ ਦੇ ਜਿਹੜੇ ਦੇਸ਼ ਨੇ ਕਿਸ ਤਰੀਕੇ ਦੀਆਂ ਗਤੀਵਿਧੀਆਂ ਕਰ ਰਹੇ ਨੇ, ਤੇ ਉਹਨੂੰ ਦੇਖਦੇ ਹੋਏ ਦੇਸ਼ ਦੇ ਵਿੱਚ ਡਿਫੈਂਸ ਦਾ ਪੂਰਾ ਜ਼ੋਰ ਰਹੇ ਔਰ ਅੱਛਾ ਤਾਕਤਵਰ ਡਿਫੈਂਸ ਸਾਡੀ ਕੰਟਰੀ ਦੇ ਬਣੇ, ਮਿਲਟਰੀ ਸਾਡੀ ਜਿਹੜੀ ਹੈ ਉਹ ਤਾਕਤਵਰ ਹੋਏ, ਉਹਦੇ ਵਾਸਤੇ ਸੱਤ ਪੁਆਇੰਟ ਚੁਰਾਸੀ ਲੱਖ ਕਰੋੜ ਦਾ ਇਸ ਬਜਟ ਦੇ ਵਿੱਚ ਪ੍ਰਾਵਧਾਨ ਰੱਖਿਆ ਗਿਆ ਹੈ। ਡਿਫੈਂਸ ਕੈਪੀਟਲ ਆਊਟਲੇ, ਜਿਹਦੇ 'ਚ ਇੱਥੇ ਜਿਹੜੀਆਂ ਫੈਕਟਰੀਜ਼ ਬਣਨਗੀਆਂ ਡਿਫੈਂਸ ਦਾ ਮਟੀਰੀਅਲ ਬਣਾਉਣ ਵਾਸਤੇ, ਸਾਨੂੰ ਸਭ ਨੂੰ ਯਾਦ ਹੋਣਾ ਚਾਹੀਦਾ ਹੈ ਕਿ ਬਹੁਤ ਥੋੜ੍ਹਾ ਪਹਿਲੇ ਜਿਹੜਾ ਸੀਗਾ ਸਮਾਂ ਐਸਾ ਸੀ ਕਿ ਜਦੋਂ ਸਾਰਾ ਕੁਝ ਜਿਹੜਾ ਸੀ ਡਿਫੈਂਸ ਦਾ, ਜਿਹੜੀ ਆਈਟਮ ਸੀਗੀਆਂ, ਜਿਹੜੇ ਹਥਿਆਰ ਸਨ, ਉਹ ਬਾਹਰੋਂ ਇੰਪੋਰਟ ਕੀਤੇ ਜਾਂਦੇ ਸੀ। ਲੇਕਿਨ ਅੱਜ ਦੇਸ਼ ਜਿਹੜਾ ਹੈ ਉਹ ਇੱਕ ਐਕਸਪੋਰਟਰ ਬਣ ਗਿਆ ਡਿਫੈਂਸ ਦੀਆਂ ਆਈਟਮ ਦਾ, ਜਾਂ ਜਿਹੜੇ ਮਿਲਟਰੀ ਦੇ ਜਿਹੜੇ ਹਥਿਆਰ ਨੇ, ਸਾਡੇ ਅਲੱਗ-ਅਲੱਗ ਜਿਹੜੇ ਕੰਟਰੀਜ਼ ਨੇ ਬਾਹਰ ਦੇ, ਉਹ ਸਾਡੇ ਤੋਂ ਲੈ ਰਹੇ ਨੇ। ਔਰ ਇਹਨੂੰ ਹੋਰ ਬੜਾਵਾ ਦੇਣ ਵਾਸਤੇ ਦੋ ਪੁਆਇੰਟ ਉੱਨੀ ਲੱਖ ਕਰੋੜ ਇਹ ਇਹਦੇ 'ਚ ਰੱਖਿਆ ਗਿਆ। ਡਿਫੈਂਸ ਦੇ ਵਿੱਚ ਜ਼ਬਰਦਸਤ ਗਰੋਥ ਵਾਸਤੇ ਪਲਾਨ ਕੀਤਾ ਗਿਆ ਹੈ, ਜਿਹਦੇ ਵਿੱਚ ਰੋਡਸ ਜਿਹੜੀਆਂ ਹੈ, ਸੜਕਾਂ, ਜਿੱਦਾਂ ਅਸੀਂ ਦੇਖਦੇ ਹਾਂ ਅੱਜਕੱਲ੍ਹ, ਇਹ ਸਭ ਨੂੰ ਸਾਨੂੰ ਮਹਿਸੂਸ ਵੀ ਹੁੰਦਾ ਹੈ ਕਿ ਜਿਹੜੀਆਂ ਵੀ ਸਾਡੀਆਂ ਹਾਈਵੇਜ਼ ਬਣ ਰਹੀਆਂ ਨੇ, ਉਹ ਲਗਭਗ ਕਿਸੇ ਵਿਦੇਸ਼ ਦੇ ਕਿਸੇ ਵੀ ਸੜਕਾਂ ਨਾਲ ਉਹਦਾ ਮੁਕਾਬਲਾ ਕੀਤਾ ਜਾ ਸਕਦਾ ਹੈ ਔਰ ਬਹੁਤ ਅੱਛੀਆਂ ਬਣ ਰਹੀਆਂ ਨੇ। ਉਹਨੂੰ ਧਿਆਨ ਰੱਖਦੇ ਹੋਏ ਦੋ ਪੁਆਇੰਟ ਚੁਰਾਨਵੇਂ ਲੱਖ ਕਰੋੜ ਦੀਆਂ ਦਾ ਜਿਹੜਾ ਪ੍ਰਾਵਧਾਨ ਹੈ, ਦੋ ਪੁਆਇੰਟ ਚੁਰਾਨਵੇਂ ਲੱਖ ਕਰੋੜ ਦਾ ਪ੍ਰਾਵਧਾਨ ਜਿਹੜਾ ਸੜਕਾਂ ਵਾਸਤੇ ਸਿਰਫ ਰੱਖਿਆ ਗਿਆ ਹੈ। ਔਰ ਉਸੇ ਤਰੀਕੇ ਨਾਲ ਰੇਲਵੇ ਵਾਸਤੇ ਦੋ ਪੁਆਇੰਟ ਅਠੱਤਰ ਲੱਖ ਕਰੋੜ ਦਾ ਜਿਹੜਾ ਹੈ ਪੈਸਾ ਜਿਹੜਾ ਹੈ ਰੱਖਿਆ ਗਿਆ ਇਸ ਬਜਟ ਦੇ ਵਿੱਚ। ਔਰ ਬਜਟ 'ਚ ਸੱਤ ਹਾਈ ਸਪੀਡ ਰੇਲ ਕੋਰੀਡੋਰਸ ਬਣਾਉਣ ਦੀ ਪਲੈਨਿੰਗ ਲਿੱਤੀ ਗਈ ਹੈ, ਜਿਹਦੇ ਨਾਲ ਕਨੈਕਟੀਵਿਟੀ ਜਿਹੜੀ ਹੈ ਪੂਰੇ ਦੇਸ਼ ਹੋਰ ਵਧੇਗੀ, ਵਪਾਰ ਵਧੇਗਾ ਤਾਂ ਦੇਸ਼ ਤਰੱਕੀ ਦੀ ਰਾਹ ਤੇ ਚੱਲੇਗਾ। ਔਰ ਉਹਦੇ ਨਾਲ ਨਾਲ ਵੀਹ ਨਏ ਵਾਟਰਵੇਜ਼, ਪਾਣੀ ਰਾਹੀਂ ਵਪਾਰ ਕਰਨ ਦਾ ਜਿਹੜਾ ਇੱਕ ਜਿਹੜਾ ਪਲੈਨਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਇਨਕਮ ਟੈਕਸ ਨੂੰ ਸਿੰਪਲੀਫਾਈ ਕੀਤਾ ਗਿਆ ਔਰ ਅਸੀਂ ਜਾਣਦੇ ਹਾਂ ਕਿ ਇਨਕਮ ਟੈਕਸ ਰਿਟਰਨ ਦਾ ਇੱਕ ਬੜਾ ਅੱਛਾ ਬਦਲਾਵ ਜਿਹੜਾ ਸਾਹਮਣੇ ਆਇਆ ਇਸ ਬਜਟ ਦੇ ਵਿੱਚ। ਉਹਦੇ 'ਚ ਤੀਹ ਦਸੰਬਰ ਲਾਸਟ ਡੇਟ ਹੁੰਦੀ ਸੀ, ਇਕੱਤੀ ਦਸੰਬਰ ਹਰ ਸਾਲ ਲਾਸਟ ਡੇਟ ਹੁੰਦੀ ਸੀ, ਉਹਨੂੰ ਇਕੱਤੀ ਮਾਰਚ ਕਰ ਦਿੱਤਾ ਗਿਆ। ਜੇ I T R ਦੀ ਜਿਹੜੀ ਤੁਸੀਂ ਫਾਈਲ ਕਰਨੀ ਹੈ, ਫਾਈਲਿੰਗ ਦਾ ਜਿਹੜਾ ਇਕੱਤੀ ਮਾਰਚ ਤੱਕ ਕਰ ਦਿੱਤਾ ਗਿਆ। ਖੇਤੀਬਾੜੀ, ਗ੍ਰਾਮੀਣ ਯੋਜਨਾਵਾਂ ਬਜਟ ਦਾ ਇੱਕ ਅਹਿਮ ਹਿੱਸਾ ਬਣਾਇਆ ਗਿਆ ਤਾਂ ਕਿ ਗਰੀਬ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਪੂਰੀ ਮਦਦ ਕੀਤੀ ਜਾ ਸਕੇ। ਇਹ ਬਜਟ ਜਿਹੜਾ ਹੈ ਤੇਜ਼ੀ ਨਾਲ ਦੇਸ਼ ਨੂੰ ਵਿਕਾਸ ਦੇ ਪਾਸੇ ਲੈ ਕੇ ਜਾਏਗਾ, ਐਸਾ ਸਾਡਾ ਸਭ ਦਾ ਮੰਨਣਾ ਹੈ। ਔਰ ਉਹਦੇ ਨਾਲ ਨਾਲ ਜਿਹੜੀ ਇਨਕਲੂਸਿਵ ਗਰੋਥ ਹੈ ਔਰ ਵਿਕਾਸ ਹੈ, ਇਹ ਜਿੱਦਾਂ ਮੈਂ ਪਹਿਲੇ ਕਿਹਾ ਕਿ ਦੋ ਹਜ਼ਾਰ ਸੰਤਾਲੀ 'ਚ ਜਿਹੜਾ ਸਾਡਾ ਸੁਪਨਾ ਹੈ ਕਿ ਦੇਸ਼ ਵਿਕਸਿਤ ਭਾਰਤ ਬਣੇ, ਉਸ ਵੱਲ ਨੂੰ ਇੱਕ ਕਦਮ ਜਿਹੜੇ ਬੜੀ ਤੇਜ਼ੀ ਨਾਲ ਵਧਾਏ ਜਾਣਗੇ। ਗਰੀਬ, ਕਿਸਾਨ, ਯੁਵਾ ਤੇ ਮਹਿਲਾਵਾਂ, ਇਹ ਚਾਰ ਵਰਗ ਨੇ ਜਿਨ੍ਹਾਂ ਦਾ ਬਹੁਤ ਖਾਸ ਧਿਆਨ ਰੱਖਿਆ ਗਿਆ ਹੈ। ਔਰ ਕਿਸਾਨ ਦੀ ਆਮਦਨ ਵਧੇ, ਇਹਦੇ 'ਚ ਵੀ ਇਹਦਾ ਪਲੈਨਿੰਗ ਪੂਰੀ ਅੱਛੇ ਤਰੀਕੇ ਨਾਲ ਕੀਤੀ ਗਈ ਹੈ। ਐਮ ਐਸ ਐਮ ਈ ਵਾਸਤੇ ਹਜ਼ਾਰ ਕਰੋੜ ਦੇ ਕਰੀਬ ਸੈਪਰੇਟ ਰੱਖਿਆ ਗਿਆ ਹੈ। ਮਾਈਕਰੋ ਸਮਾਲ ਮੀਡੀਅਮ ਐਂਟਰਪ੍ਰਾਈਜ਼ਸ ਜਿਹੜਾ ਹੈ, ਮਤਲਬ ਜਿਹੜੀਆਂ ਸਮਾਲ ਛੋਟੀਆਂ ਇੰਡਸਟਰੀਜ਼ ਹੈ, ਉਹਨਾਂ 'ਚ ਹਜ਼ਾਰ ਕਰੋੜ ਦੇ ਕਰੀਬ ਪ੍ਰਾਵਧਾਨ ਕੀਤਾ ਗਿਆ ਹੈ। ਦੋ ਹਜ਼ਾਰ ਕਰੋੜ ਉਹਦੇ ਵਾਸਤੇ ਟਾਪ ਅਪ ਵਾਸਤੇ ਵੀ ਪੈਸਾ ਰੱਖਿਆ ਗਿਆ ਹੈ। ਔਰ ਇਹ ਪੈਸਾ ਤਾਂ ਕਿ ਉਹਨਾਂ ਦੇ ਕਿਸੇ ਵੀ ਮੁਸ਼ਕਲਾਤ ਜਿਹੜੀਆਂ ਉਹਨਾਂ 'ਚ ਉਹਨਾਂ ਨੂੰ ਹੈਲਪ ਕੀਤੀ ਜਾ ਸਕੇ, ਲੋਨ ਈਜ਼ੀ ਕੀਤਾ ਜਾ ਸਕੇ, ਉਹਨਾਂ ਨੂੰ ਦਿੱਤਾ ਜਾ ਸਕੇ, ਇਸ ਤਰੀਕੇ ਦੀ ਪਲਾਨ ਕੀਤੀ ਗਈ ਹੈ। ਖੇਤੀਬਾੜੀ ਤੇ ਅਨਾਜ ਸਟੋਰੇਜ ਵਾਸਤੇ, ਫੂਡ ਪ੍ਰੋਸੈਸਿੰਗ ਵਾਸਤੇ ਸਪੈਸ਼ਲ ਇੱਕ ਪੈਸਾ ਜਿਹੜਾ ਅਲੱਗ ਤਰੀਕੇ ਨਾਲ ਕਿਸੇ ਨਾਲ ਕਿਸਾਨਾਂ ਨੂੰ ਹੈਲਪ ਕਰਨ ਵਾਸਤੇ ਰੱਖਿਆ ਗਿਆ ਹੈ। ਸਟਾਰਟਅਪ ਅਤੇ ਸਵੈ ਰੋਜ਼ਗਾਰ ਨੂੰ ਬੜਾਵਾ ਦੇਣ ਵਾਸਤੇ ਨੌਜਵਾਨਾਂ ਲਈ ਉਹਦੇ ਵਾਸਤੇ ਵੀ ਇੱਕ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ। ਮਹਿਲਾਵਾਂ ਹੋਰ ਸ਼ਕਤੀਸ਼ਾਲੀ ਹੋਣ, ਤਾਕਤਵਰ ਬਣਨ, ਉਹਦੇ ਲਈ ਜਿਹੜਾ ਹੈ ਵੂਮਨ ਮਾਰਟ, ਮਹਿਲਾ ਮਾਰਟ ਦੇ ਨਾਮ ਤੋਂ ਇੱਕ ਕਾਰਜਕ੍ਰਮ ਰੱਖਿਆ ਗਿਆ ਹੈ ਔਰ ਸਕਿੱਲ ਡਿਵੈਲਪਮੈਂਟ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਹੈ। ਸਵਸਥ ਅਤੇ ਸਿੱਖਿਆ ਦੇ ਵਾਸਤੇ ਸਪੈਸ਼ਲ ਜਿਹੜਾ ਹੈ ਇਹਦੇ 'ਚ ਪ੍ਰਾਵਧਾਨ ਕੀਤਾ ਗਿਆ ਹੈ। ਡਿਜੀਟਲ ਇਨਫਰਾਸਟ੍ਰਕਚਰ ਨੂੰ ਵਧਾਉਣ ਵਾਸਤੇ ਵੀ ਕਾਫੀ ਪੈਸਾ ਰੱਖਿਆ ਗਿਆ ਹੈ। ਡਿਜੀਟਲ ਇਨਫਰਾਸਟ੍ਰਕਚਰ ਦੇ ਨਾਲ ਅਸੀਂ ਸਭ ਜਾਣਦੇ ਹਾਂ ਕਿ ਜਿਹੜੀ ਕਰਪਸ਼ਨ ਹੈ ਉੱਤੇ ਰੋਕ ਲੱਗਦੀ ਹੈ, ਪੈਸਾ ਸਿੱਧੇ ਤੌਰ ਤੇ ਜਿਹੜਾ ਹੈ ਜਿਸ ਬੰਦੇ ਦਾ ਕੰਮ ਹੁੰਦਾ ਉਹਨੂੰ ਮਿਲਦਾ। ਹੁਣ ਪਿਛਲੇ ਦਿਨਾਂ 'ਚ ਜੀ ਰਾਮ ਜੀ ਬਿੱਲ ਦੇ ਬਾਰੇ ਕਾਫੀ ਚਰਚਾ ਪੂਰੇ ਦੇਸ਼ 'ਚ ਚੱਲ ਰਹੀ ਹੈ, ਪੰਜਾਬ 'ਚ ਵੀ ਬੜੀ ਚਰਚਾ ਹੋ ਰਹੀ ਹੈ। ਉਹ 'ਚ ਵੀ ਜਿਹੜਾ ਇੱਕ ਬਹੁਤ ਅਹਿਮ ਕੜੀ ਜਿਹੜੀ ਹੈ ਉਹ ਡਿਜੀਟਲ ਪੇਮੈਂਟ ਦੀ ਹੈ ਕਿ ਜਿਹੜਾ ਪੈਸਾ ਪਹਿਲੇ ਖੁਰਦ-ਬੁਰਦ ਹੁੰਦਾ ਸੀ, ਵਿਚੋਲੀਆਂ ਦੇ ਹੱਥ ਚਲਾ ਜਾਂਦਾ ਸੀ, ਉਹ ਸਿੱਧੇ ਤੌਰ ਤੇ ਡਿਜੀਟਲੀ ਸਿੱਧਾ ਜਿਸ ਵਿਅਕਤੀ ਦਾ ਕੰਮ ਹੋਏਗਾ ਉਹਦੇ ਖਾਤੇ 'ਚ ਜਾਏਗਾ। ਇਸ ਤਰੀਕੇ ਦੇ ਜਿਹੜੇ ਪ੍ਰਾਵਧਾਨ ਹੈ, ਇਹਦੇ ਨਾਲ ਦੇਸ਼ ਜਿਹੜੀ ਹੈ ਭ੍ਰਿਸ਼ਟਾਚਾਰ ਜਿਹੜਾ ਕਰਨ ਵਾਲੇ ਲੋਕ ਨੇ ਉਹਨਾਂ ਦੇ ਹੱਥੋਂ ਇਹ ਸਾਰੀ ਗੱਲਬਾਤ ਨਿਕਲੇਗੀ ਔਰ ਗਰੀਬ ਆਦਮੀ ਨੂੰ ਸਹੀ ਤੌਰ ਤੇ, ਸਿੱਧੇ ਤੌਰ ਤੇ ਪੈਸਾ ਮਿਲੇਗਾ।
ਥੋੜਾ ਜਿਹਾ ਕਲੀਅਰ ਕਰੋਗੇ ਕਿ ਕਿਸਾਨਾਂ ਦੀ ਆਮਦਨ ਕਿਵੇਂ ਵਧੇਗੀ ਔਰ ਮਹਿਲਾਵਾਂ ਵਾਸਤੇ ਕੀ ਰੱਖਿਆ ਗਿਆ ਹੈ?
ਮੈਂ ਇੱਕ ਵਾਰ ਪੂਰਾ ਕਰਨਾ, ਫਿਰ ਤੁਸੀਂ ਦੁਬਾਰਾ।
ਤੇ
ਸੋ ਸਾਥੀਓ, ਮੈਂ ਤੁਹਾਡੇ ਨਾਲ ਤੁਹਾਡੇ ਕੁਐਸਚਨ ਦਾ ਜਵਾਬ ਦਵਾਂਗਾ ਜੀ। ਤੇ ਸਮਾਜਿਕ ਸੁਰੱਖਿਆ ਯੋਜਨਾਵਾਂ ਉੱਤੇ ਧਿਆਨ ਦਿੱਤਾ ਗਿਆ ਹੈ। ਇਹ ਬਜਟ ਲੰਬੇ ਟਾਈਮ ਟਾਈਮ ਤੱਕ ਆਰਥਿਕ ਮਜ਼ਬੂਤੀ ਲਈ ਇੱਕ ਬਹੁਤ ਜ਼ਬਰਦਸਤ ਗਰੋਥ ਕਰਨ ਵਾਸਤੇ ਦੇਸ਼ ਦੇ ਵਿੱਚ ਇੱਕ ਜਿਹੜਾ ਹੈ ਸਮਝੋ ਇਹ ਬਜਟ ਰੱਖਿਆ ਗਿਆ ਹੈ। ਔਰ ਮੈਂ ਸਮਝਦਾ ਇਸ ਬਜਟ ਨਾਲ ਜਿਹੜਾ ਇੱਕ ਸਾਡਾ ਸੁਪਨਾ ਹੈ ਦੋ ਹਜ਼ਾਰ ਸੰਤਾਲੀ ਦਾ, ਉਹ ਪੂਰਾ ਹੋਏਗਾ ਔਰ ਬਹੁਤ ਤੇਜ਼ੀ ਨਾਲ ਤਰੱਕੀ ਹੋਏਗੀ। ਮੈਂ ਹੁਣ ਤੁਹਾਡੇ ਕੁਐਸਚਨ ਲੈ ਸਕਦਾ ਜੇ ਤੁਸੀਂ ਕੋਈ ਕੁਐਸਚਨ ਕਰਨਾ ਹੈ।
जी डॉक्टर साहब, जैसे अभी आपने ये बताया, आंकड़ों की भाषा न तो लोगों की समझ में आई कभी ना आई।
ठीक है भाई,
सिंपल ये बता दीजिए, इस बजट का इम्पैक्ट क्या होने वाला है कॉमन मैन।
और जैसे मेन।
एक मिनट हाँ, जैसे चाहे पंजाबी बोलो, आप पंजाबी बोले, कोई दिक्कत नहीं।
मैं हिंदी हिंदी में भी बोलूं आपके लिए? नहीं नहीं, आप पंजाबी चाहते हो? ਦੇਖੋ ਸਾਥੀਓ, ਇੱਦਾਂ ਹੈ ਕਿ ਜੋ ਇਹ ਬਜਟ ਆਇਆ ਹੈ, ਮੈਂ ਜਿੱਦਾਂ ਪਹਿਲੇ ਕਿਹਾ ਗਿਆ ਹੈ, ਇੱਕ ਲੰਬੀ ਪਲੈਨਿੰਗ ਦੇ ਨਾਲ ਦੋ ਹਜ਼ਾਰ ਸੰਤਾਲੀ ਵਿਕਸਿਤ ਦੇਸ਼ ਬਣਿਆ ਦਾ ਸਾਡਾ ਭਾਰਤ, ਉਹਦੇ ਵਾਸਤੇ ਆਇਆ ਔਰ ਸੱਤ ਪੁਆਇੰਟ ਚਾਰ ਜੀ ਡੀ ਪੀ ਗਰੋਥ ਨਾਲ ਦੇਸ਼ ਦੀ ਜਿਹੜੀ ਹੈ ਅਰਥ ਵਿਵਸਥਾ ਵਧ ਰਹੀ ਹੈ। ਵਿਸ਼ਵ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਅੱਗੇ ਵਧਣ ਵਾਲੀ ਅਰਥ ਵਿਵਸਥਾ ਇਸ ਵੇਲੇ ਹਿੰਦੁਸਤਾਨ ਹੈ। ਬਾਕੀ ਕੰਟਰੀਜ਼ ਦਾ ਤੁਸੀਂ ਟੈਲੀਵਿਜ਼ਨ 'ਚ ਵੀ ਦੇਖਦੇ ਹੋ, ਜੋ ਯੂਰਪ ਦਾ ਹਾਲ ਹੈ, ਬਾਕੀ ਕੰਟਰੀਜ਼ ਦਾ ਹਾਲ ਹੈ, ਚਾਈਨਾ ਬਹੁਤ ਤੇਜ਼ੀ ਨਾਲ ਵਧ ਰਿਹਾ ਸੀ, ਲੇਕਿਨ ਚਾਈਨਾ ਵੀ ਅੱਜ ਭਾਰਤ ਹਿੰਦੁਸਤਾਨ ਤੋਂ ਪਿੱਛੇ ਹੈ। ਔਰ ਇਹ ਜਿਹੜੀ ਗਰੋਥ ਹੈ, ਇਹ ਸਾਰੀਆਂ ਜਿਹੜੀਆਂ ਪਲੈਨਿੰਗ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਜੀ ਔਰ ਉਹਨਾਂ ਦੇ ਜਿਹੜੀ ਸਾਰੀ ਟੀਮ ਹੈ ਉਹਨਾਂ ਨੇ ਜਦੋਂ ਕੀਤੀਆਂ, ਉਸ ਤੋਂ ਬਾਅਦ ਇਹ ਗਰੋਥ ਜਿਹੜੀ ਹੈ ਇਸ ਤੇਜ਼ੀ ਨਾਲ ਵਧੀ ਹੈ ਦੇਸ਼ ਦੀ। ਔਰ ਮੈਂ ਜਿੱਦਾਂ ਪਹਿਲੇ ਕਿਹਾ ਕਿ ਦੇਸ਼ ਜਿਹੜਾ ਸੀ ਗਿਆਰ੍ਹਵੀਂ ਅਰਥ ਵਿਵਸਥਾ ਸੀ ਪੂਰੇ ਵਿਸ਼ਵ ਦੇ ਵਿੱਚ, ਅੱਜ ਚੌਥੀ ਅਰਥ ਵਿਵਸਥਾ ਬਣ ਗਿਆ।
ਇਸ ਤਰੀਕੇ ਨਾਲ ਪੂਰਾ ਦੇਸ਼ ਤੇਜ਼ੀ ਨਾਲ ਵਧ ਰਿਹਾ। ਮੈਂ ਇੱਕ ਸਿੰਪਲ ਜਿਹੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿੱਦਾਂ ਮੈਂ ਹੁਣੇ ਤੁਹਾਨੂੰ ਇੱਕ ਗੱਲ ਦੱਸੀ ਸੀ ਕਿ ਜਿਹੜੀ ਸਾਡਾ ਕੈਪੀਟਲ ਐਕਸਪੈਂਡੀਚਰ ਹੈ, ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਕਿ ਜਿਹੜਾ ਇਨਫਰਾਸਟ੍ਰਕਚਰ ਤੇ ਖਰਚਾ ਹੋਣਾ ਹੈ, ਸੜਕਾਂ ਪਰ।
Expenditure or capex refers to the money a business uses to buy, improve or
chat ਜੀਪੀਟੀ ਅੱਜ ਕੱਲ੍ਹ ਸਾਰੇ ਪਪੂਲਰ ਹੋ ਗਿਆ। ਤੋ ਉਹ ਮੈਂ ਮੈਂ ਇੱਕ ਮਿੰਟ ਇੱਕ
ਰਾਠੌਰ ਸਾਹਿਬ, ਸਿੰਪਲ ਸਿੰਪਲ ਜਿਹਾ ਸਵਾਲ ਹੈ ਸਰ, ਅੰਕੜੇ ਨਹੀਂ ਸਮਝ ਆਉਂਦੇ ਕਿਸੇ ਨੂੰ, ਆਮ ਲੋਕਾਂ ਨੂੰ ਕੀ ਮਿਲ ਰਿਹਾ ਇਸ ਬਜਟ ਦੇ ਵਿੱਚ, ਉਹ ਦੱਸ।
ਹਾਂਜੀ ਸਰ,
ਜਿਵੇਂ ਸਰ ਪੰਜਾਬ ਹੈ, ਪੰਜਾਬ ਦਾ ਕਿਸਾਨ ਕਿਸਾਨੀ ਜਿਹੜਾ ਪ੍ਰਧਾਨ ਸੂਬਾ, ਕਿਸਾਨ ਕਿਤੇ ਨਾ ਕਿਤੇ ਜਿਹੜੇ ਨਾ ਖੁਸ਼ ਹੋਏ।
ਆਮ ਲੋਕਾਂ ਨੂੰ ਕੀ ਮਿਲ ਰਿਹਾ? ਕਿਉਂਕਿ ਆਮ ਲੋਕ ਕਹਿੰਦੇ ਆ ਸਾਡੇ ਹੱਕ 'ਚ ਬਜਟ ਨਹੀਂ ਹੈ, ਇਲੈਕਸ਼ਨ ਈਅਰ ਹੈ, ਉਮੀਦਾਂ
ਨਹੀਂ ਦੇਖੋ,
ਕਿਸਾਨਾਂ ਦੀ ਗੱਲ ਕਰੀਏ, ਸਾਰੇ ਕਿਸਾਨ ਸਾਰੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਬਜਟ ਨੂੰ ਲੈ ਕੇ ਧਰਨੇ ਤੇ।
ਬਹੁਤ ਸੀਗੀਆਂ ਕਿ ਬਹੁਤ ਕੁਝ ਮਿਲੇਗਾ, ਮਹਿੰਗਾਈ ਤੇ ਕੰਟਰੋਲ ਨਹੀਂ ਹੈ।
ਨਹੀਂ ਦੇਖੋ ਕੀ ਹੈ ਕਿ ਆਪੋਜੀਸ਼ਨ ਦਾ ਇਹ ਕੰਮ ਹੈ, ਕਿਉਂਕਿ ਅੱਜ ਜੋ ਹਾਲਾਤ ਪੂਰੇ ਦੇਸ਼ 'ਚ ਬਣ ਗਏ ਨੇ, ਮੋਦੀ ਜੀ ਦੀ ਪਪੂਲੈਰਿਟੀ ਜਿਸ ਜਗ੍ਹਾ ਤੇ ਚਲੀ ਗਈ ਹੈ।
ਸਰ, ਆਪੋਜੀਸ਼ਨ ਦੀ ਗੱਲ।
ਇੱਕ ਮਿੰਟ, ਮੈਂ ਛੋਟਾ ਜਿਹਾ ਪਹਿਲੇ ਮੈਨੂੰ ਗੱਲ ਕੰਪਲੀਟ ਕਰਨ ਦਿਓ ਕਿ ਅੱਜ ਅਸੀਂ ਦੇਖਦੇ ਹਾਂ ਕਿ ਯੂਰਪੀਅਨ ਕੰਟਰੀਜ਼ ਇਕੱਠੇ ਹੋ ਕੇ ਤੇ ਮਦਰ ਆਫ ਆਲ ਡੀਲਸ ਦੇ ਨਾਮ ਤੋਂ ਤੁਸੀਂ ਦੇਖਿਆ ਕਿ ਸਾਰੇ ਇੱਥੇ ਇੱਕ ਡੀਲ ਹੋਈ ਹੈ ਹਿੰਦੁਸਤਾਨ ਦੇ ਨਾਲ, ਪੂਰਾ ਯੂਰਪ ਹਿੰਦੁਸਤਾਨ 'ਚ ਆਇਆ। ਜਦੋਂ ਯੂਰਪ ਪਹੁੰਚਿਆ ਤੇ ਹੁਣ ਲੇਟਲੀ ਕੀ ਹੋਇਆ ਕਿ ਟਰੰਪ ਜੀ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ, ਉਹ ਵੀ ਪਹੁੰਚ ਕੇ ਉਹਨਾਂ ਨੇ ਵੀ ਇੱਕ ਮੈਸੇਜ ਦਿੱਤਾ ਕਿ ਹਿੰਦੁਸਤਾਨ ਸਾਡੀ ਡੀਲ ਹੋ ਗਈ ਹੈ। ਪਿਛਲੇ ਦਿਨ ਚਾਈਨਾ ਵੀ ਇੱਥੇ ਪਹੁੰਚਿਆ ਹੋਇਆ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਦੁਨੀਆ ਦਾ ਹਰ ਦੇਸ਼ ਹਿੰਦੁਸਤਾਨ ਵੱਲ ਦੇਖ ਰਿਹਾ ਹੈ। ਦੁਨੀਆ ਦੀ ਅਰਥ ਵਿਵਸਥਾ ਸੱਤ ਪੁਆਇੰਟ ਚਾਰ ਦੀ ਗਰੋਥ ਰੇਟ ਨਾਲ ਵਧ ਰਹੀ ਹੈ, ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵੱਧ- ਵਧਦੀ ਹੋਈ ਅਰਥ ਵਿਵਸਥਾ ਹੈ, ਇਨਫਰਾਸਟ੍ਰਕਚਰ ਵਧ ਰਿਹਾ। ਮੈਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਤੁਹਾਡੇ, ਤੁਸੀਂ ਇੱਕ ਗੱਲ ਪੁੱਛ ਰਹੇ ਸੀ ਕਿੰਨਾ ਗਰੋਥ ਹੋ ਰਹੀ ਹੈ, ਕਿੰਨਾ ਹੋ ਰਿਹਾ। ਮੈਂ ਇੱਕ ਐਕਸਪੋਰਟਰ ਵੀ ਹਾਂ ਔਰ ਬਹੁਤ ਸਾਰੇ ਬੰਦੇ ਇੱਥੇ ਸ਼ਾਇਦ ਕੁਝ ਬਾਹਰਲੀ ਕੰਟਰੀ ਜਾਂਦੇ ਵੀ ਹੋਣਗੇ। ਚਾਈਨਾ ਦੇ ਵਿੱਚ ਕਿਸੇ ਟਾਈਮ ਤੇ ਮੈਂ ਜਦੋਂ ਜਾਂਦਾ ਹੁੰਦਾ ਸੀ ਇਨੀਸ਼ੀਅਲ ਸਟੇਜ ਤੇ, ਤੇ ਉੱਥੇ ਛੇ ਮਹੀਨੇ ਜਾਣ ਤੋਂ ਬਾਅਦ ਇਹ ਪਤਾ ਨਹੀਂ ਲੱਗਦਾ ਸੀ ਕਿ ਉਹ ਏਰੀਆ ਉਹੀ ਹੈ ਜਿੱਥੇ ਛੇ ਮਹੀਨੇ ਪਹਿਲੇ ਆਏ ਸੀ, ਇੰਨਾ ਜ਼ਬਰਦਸਤ ਡਿਵੈਲਪਮੈਂਟ ਹੁੰਦਾ ਸੀ। ਜਦੋਂ ਤੁਸੀਂ ਦੋ ਲੱਖ ਕਰੋੜ ਦੋ ਹਜ਼ਾਰ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦੋ ਲੱਖ ਅੱਠ ਅੱਠ ਦੋ ਲੱਖ ਕਰੋੜ ਦੋ ਪੁਆਇੰਟ ਅੱਠ ਲੱਖ ਕਰੋੜ ਦਾ ਕੈਪੀਟਲ ਐਕਸਪੈਂਡੀਚਰ ਕੀਤਾ, ਹੁਣ ਉਹਨੂੰ ਵਧਾ ਕੇ ਤੁਸੀਂ ਅੱਜ ਬਾਰਾਂ ਪੁਆਇੰਟ ਇੱਕੀ ਲੱਖ ਕਰੋੜ ਕਰ ਦਿੰਦੇ ਹੋ। ਤੇ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਡਿਵੈਲਪਮੈਂਟ ਇੰਨੀ ਤੇਜ਼ੀ ਨਾਲ ਦੇਸ਼ 'ਚ ਹੋਣੀ ਹੈ, ਇਨਫਰਾਸਟ੍ਰਕਚਰ ਇੰਨੀ ਤੇਜ਼ੀ ਨਾਲ ਵਧਣਾ ਹੈ, ਜਿਸ 'ਚ ਹਰ ਬੰਦਾ ਜਿਹੜਾ ਬੈਨੀਫਿਟ ਬੈਨੀਫਿਟਡ ਹੋਏਗਾ, ਜਿਸ 'ਚ ਯੁਵਾ ਬੈਨੀਫਿਟਡ ਹੋਏਗਾ, ਜੌਬਸ ਓਪਰਚੁਨਿਟੀਜ਼ ਖੜੀਆਂ ਹੋਣਗੀਆਂ, ਕਿਸਾਨਾਂ ਵਾਸਤੇ, ਗਰੀਬਾਂ ਵਾਸਤੇ, ਮਹਿਲਾਵਾਂ ਵਾਸਤੇ, ਸਭ ਵਾਸਤੇ ਓਪਰਚੁਨਿਟੀ ਹੈ, ਕਿਉਂਕਿ ਇਨਫਰਾਸਟ੍ਰਕਚਰ ਇਸ ਤਰੀਕੇ ਨਾਲ ਵਧਣਾ ਹੈ।
ਪਰ ਸਰ, ਹਰ ਬੰਦਾ ਸਟਾਰਬਕਸ ਜਾ ਕੇ ਕਾਫੀ ਨਹੀਂ ਨਾ ਪੀ ਸਕਦਾ। ਮੈਂ ਇਹੀ ਪੁੱਛ ਰਿਹਾ ਵੀ ਆਮ ਆਮ ਬੰਦਿਆਂ ਵਾਸਤੇ, ਆਮ ਲੋਕਾਂ ਵਾਸਤੇ ਕੀ ਹੈ?
ਨਹੀਂ ਨਹੀਂ ਮੈਂ ਨਹੀਂ ਦੇਖੋ, ਮੈਂ ਇੱਕ ਮੈਂ ਹੁਣੇ ਹੀ ਪ੍ਰਧਾਨ ਜੀ ਨਾਲ ਬੈਠਾ ਸੀ ਦੂਸਰੇ ਕਮਰੇ 'ਚ, ਔਰ ਮੈਂ ਗੱਲ ਕਰ ਰਿਹਾ ਸੀ ਇਹਨਾਂ ਨਾਲ ਕਿ ਜਿਹੜੇ ਇੱਥੇ ਕੈਂਪ ਲੱਗ ਰਹੇ ਸੀ, ਜਿਸ 'ਚ ਮੋਦੀ ਜੀ ਨੇ ਜਿਹੜੇ ਗਰੀਬ ਲੋਕਾਂ ਵਾਸਤੇ ਯੋਜਨਾ ਬਣਾਈਆਂ, ਕਿੰਨੇ ਕੁ ਲਗਾਏ ਸੀ? ਇਹਨਾਂ ਨੇ ਦੱਸਿਆ ਕਿੰਨੇ ਸੀ ਤੁਹਾਡੇ?
ਚੁਤਾਲੀ ਸੀ।
ਚੁਤਾਲੀ ਕੈਂਪ ਇਹਨਾਂ ਨੇ ਪਿੰਡਾਂ 'ਚ ਲਗਾਏ। ਹਾਲਾਂਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਉਹਨਾਂ ਨੇ ਵਿਰੋਧ ਕੀਤਾ। ਜਦੋਂ ਉਹਨਾਂ ਨੂੰ ਲੱਗਾ ਕਿ ਇਹਨਾਂ ਕੈਂਪਸ ਦੀ ਬੜੀ ਪਪੂਲੈਰਿਟੀ ਹੋ ਰਹੀ ਹੈ, ਤੇ ਉਹਨਾਂ ਨੇ ਇੱਥੇ ਹੀ ਨਹੀਂ, ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਰੋਕਿਆ। ਲੇਕਿਨ ਲਗਭਗ ਡੇਢ ਸੌ ਤੋਂ ਉੱਤੇ ਸਕੀਮਸ ਨੇ ਜਿਹੜੀ ਗਰੀਬ ਲੋਕਾਂ ਦੇ, ਦੇਖੋ ਗਰੀਬ ਲੋਕਾਂ ਵਾਸਤੇ ਅਸੀਂ ਗੱਲ ਕਰੀਏ, ਅੱਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਦੇਣਾ ਇਸ ਪਾਰਟੀ ਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਕੱਚੇ ਮਕਾਨਾਂ ਨੂੰ ਪੱਕਾ ਬਣਾਉਣ ਦਾ ਕੰਮ ਸ਼ੁਰੂ ਹੋਇਆ। ਲਗਭਗ ਪੰਜਾਹ ਕਰੋੜ ਲੋਕਾਂ ਨੂੰ ਹੈਲਥ ਇੰਸ਼ੋਰੈਂਸ ਜਿਹੜੀ ਹੈ, ਜਿਹੜਾ ਪੰਜ ਲੱਖ ਦਾ ਜਿਹੜਾ ਬੀਮਾ ਹੈ, ਜਿਹੜਾ ਕਿ ਇਹਨਾਂ ਨੇ ਹੁਣ ਦਸ ਲੱਖ ਦਾ ਇੱਕ ਝੂਠਾ ਫਰੇਬੀ ਬਿਆਨ ਜਿਹੜਾ ਦੇ ਕੇ ਕਿ ਜੀ ਅਸੀਂ ਦਸ ਲੱਖ ਦਾ ਜਿਹੜਾ ਉਹ ਬੀਮਾ ਦੇ ਰਹੇ ਹਾਂ, ਇਹਨਾਂ ਨੇ ਇੱਥੇ ਲਾਗੂ ਨਹੀਂ ਹੋਣ ਦਿੱਤਾ, ਲੇਕਿਨ ਪੂਰੇ ਦੇਸ਼ 'ਚ ਉਸ ਦਾ ਇਫੈਕਟ ਦੇਖੋ, ਪੰਜ ਲੱਖ ਦਾ ਜਿਹੜਾ ਬੀਮਾ ਹੈ ਉਹ ਬੜੇ ਅੱਛੇ ਤਰੀਕੇ ਨਾਲ ਉਹ ਚੱਲ ਰਿਹਾ। ਗਰੀਬਾਂ ਵਾਸਤੇ ਇੰਨੀਆਂ ਸਕੀਮਸ ਆਈਆਂ ਜਿਹਦੇ 'ਚ ਜਦੋਂ ਕਿ ਇੱਥੇ ਪਾਣੀ ਨਹੀਂ ਮਿਲਦਾ ਸੀ ਕਈ ਪਿੰਡਾਂ ਦੇ ਵਿੱਚ, ਉੱਥੇ ਤੱਕ ਪਾਣੀ ਪਹੁੰਚਿਆ ਹੈ, ਬਿਜਲੀ ਪਹੁੰਚਾਈ ਗਈ ਹੈ। ਸੋ ਪੂਰੇ ਦੇਸ਼ ਡਿਵੈਲਪਮੈਂਟ ਹੋ ਰਹੀ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਯਾਦ ਕਰਾਉਣਾ ਹੈ ਕਿ ਜਦੋਂ ਡਿਜੀਟਲਾਈਜੇਸ਼ਨ ਹੋਣੀ ਸ਼ੁਰੂ ਹੋਈ ਪੂਰੇ ਦੇਸ਼ ਦੇ ਵਿੱਚ ਔਰ ਇਹ ਕਿਹਾ ਗਿਆ ਕਿ ਜੀ ਆਹ ਪੂਰਾ ਦੇਸ਼ ਜਿਹੜਾ ਡਿਜੀਟਲਾਈਜ਼ ਹੋਏਗਾ, ਅਸੀਂ ਕੈਸ਼ ਨੂੰ ਘੱਟ ਪ੍ਰਮੋਟ ਕਰਾਂਗੇ, ਸਿੱਧੇ ਤੌਰ ਤੇ ਜਿਹੜਾ ਹੈ ਉਹ ਤੁਸੀਂ ਕਾਰਡ ਨਾਲ ਜਾਂ ਜਿਹੜੇ ਉਹ ਬਾਕੀ ਡਿਜੀਟਲ ਤਰੀਕੇ ਨਾਲ ਪੈਸੇ ਦੇ ਜਿਹੜਾ ਟ੍ਰਾਂਜੈਕਸ਼ਨ ਕਰ ਸਕਦੇ ਹੋ। ਲੋਕਾਂ ਨੇ ਮਜ਼ਾਕ ਉਡਾਇਆ। ਮੋਦੀ ਜੀ ਦੇ ਬਾਰੇ ਕਿਹਾ ਗਿਆ ਕਿ ਜੀ ਕੈਸਾ ਸੁਪਨਾ ਲੈਂਦੇ ਨੇ, ਇੱਥੇ ਰੇਹੜੀ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਕਿ ਵੀ ਉਹ ਚਲਾਈਦਾ ਕਿੱਦਾਂ ਮੋਬਾਈਲ, ਉਹ ਕਿੱਦਾਂ ਕਰੇਗਾ। ਅੱਜ ਤੁਸੀਂ ਸਭ ਜਾਣਦੇ ਹੋ ਕਿ ਇਵਨ ਸਬਜ਼ੀ ਵਾਲਿਆਂ ਨੇ ਆਪਣਾ ਉੱਥੇ ਉਹ ਡਿਜੀਟਲ ਟੈਗ ਰੱਖਿਆ ਹੁੰਦਾ ਕਿ ਜੀ ਇੱਥੋਂ ਪੇਮੈਂਟ ਕਰਦੇ ਹੋ, ਤੁਹਾਨੂੰ ਕੈਸ਼ ਦੇਣ ਦੀ ਲੋੜ ਨਹੀਂ। ਛੋਟੇ ਤੋਂ ਛੋਟਾ ਜਿਹੜਾ ਵਰਕਰ ਹੈ। ਸੋ ਇਸ ਤਰੀਕੇ ਨਾਲ ਦੇਸ਼ ਦਾ ਸਾਰਾ ਮਾਹੌਲ ਬਦਲ ਰਿਹਾ ਹੈ। ਸੜਕਾਂ ਦੀ ਗੱਲ ਮੈਂ ਤੁਹਾਨੂੰ ਦੱਸਦਾ ਪਿਆ ਕਿ ਅੱਜ ਜਿਹੜੀ ਤੁਸੀਂ ਅੱਜ ਹਿਮਾਚਲ 'ਚ ਕਿਤੇ ਮਨਾਲੀ ਤੱਕ ਜਾਓ ਤੇ ਉਹ ਜਿਹੜੀ ਰੋਡਸ ਨੇ ਜਾਂ ਬਾਕੀ ਦਾ ਜਿਹੜਾ ਹੁਣ ਟਨਲਸ ਨੇ, ਉਹ ਇੰਟਰਨੈਸ਼ਨਲ ਕਿਸੇ ਵੀ ਰੋਡ ਜਾਂ ਇਨਫਰਾਸਟ੍ਰਕਚਰ ਨਾਲੋਂ ਜ਼ਿਆਦਾ ਅੱਛੀ ਬਣੀ ਹੋਈ ਹੈ। ਸੋ ਮੇਰਾ ਸਿਰਫ ਇਹ ਕਹਿਣਾ ਹੈ ਕਿ ਗਰੀਬ ਲੋਕਾਂ ਵਾਸਤੇ ਜਿੱਥੇ ਡੇਢ ਸੌ ਤੋਂ ਉੱਤੇ ਸਕੀਮਸ ਬਣਾਈ ਜਾ ਰਹੀਆਂ, ਉਹਨਾਂ ਦੇ ਘਰ ਮਕਾਨ ਪੱਕੇ ਕੀਤੇ ਜਾ ਰਹੇ, ਮੁਫਤ ਅਨਾਜ ਦੀ ਪਲੈਨਿੰਗ ਕੀਤੀ ਜਾ ਰਹੀ ਹੈ, ਪਾਣੀ ਦਾ ਜਿਹੜਾ ਹੈ ਧਿਆਨ ਰੱਖਿਆ ਜਾ ਰਿਹਾ, ਬਿਜਲੀ ਸਭ ਪਿੰਡਾਂ 'ਚ ਪਹੁੰਚੇਗੀ ਇਹਦਾ ਧਿਆਨ ਰੱਖਿਆ ਜਾ ਰਿਹਾ। ਸੋ ਅੱਜ ਵੀ ਪੰਜਾਬ ਸਾਡੇ ਜਿਹੜੇ ਲੀਡਰਸ ਨੇ ਜਿੱਥੇ ਜਿੱਥੇ ਆਪਣੀ ਗੱਲ ਰੱਖਦੇ ਨੇ, ਉਹ ਕਹਿੰਦੇ ਨੇ ਕਿ ਅਗਰ ਹਰਿਆਣਾ 'ਚ ਸਾਰੇ ਅਨਾਜ ਜਿਹੜੀਆਂ ਵੀ ਫਸਲਾਂ ਹੋ ਗਈਆਂ ਉਹਨਾਂ ਤੇ ਐਮ ਐਸ ਪੀ ਦਿੱਤੀ ਜਾ ਸਕਦੀ ਹੈ, ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ, ਤੇ ਪੰਜਾਬ 'ਚ ਜਦੋਂ ਭਾਰਤੀ ਜਨਤਾ ਪਾਰਟੀ ਆਏਗੀ ਤੇ ਅਸੀਂ ਇੱਥੇ ਵੀ ਸਾਰੀ ਸਾਰੇ ਦੇ ਸਾਰੀ ਜਿਹੜੀ ਫਸਲਾਂ ਤੇ ਐਮ ਐਸ ਪੀ ਦੇਵਾਂਗੇ। ਕਿਉਂ ਇਹ ਸਰਕਾਰ ਨਹੀਂ ਦੇ ਪਾ ਰਹੀ? ਔਰ ਮਤਲਬ ਜਿਹੜਾ ਇੱਕ ਮਾਹੌਲ ਜਿਹੜਾ ਬਣਿਆ, ਮੈਂ ਇੱਥੇ ਪੋਲੀਟੀਕਲ ਸਟੇਟਮੈਂਟਸ ਨਹੀਂ ਦੇਣਾ ਚਾਹੁੰਦਾ ਸੀ, ਮੈਂ ਬਜਟ ਤੇ ਰਹਿਣਾ ਚਾਹੁੰਦਾ ਸੀ, ਲੇਕਿਨ ਤੁਸੀਂ ਇਹ ਦੇਖੋ ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸਰਕਾਰ 'ਚ ਆਈ ਹੈ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਕਮਿਟਮੈਂਟ ਕੀਤੀਆਂ ਸੀ ਕਿ ਜੀ ਅਸੀਂ ਡਰੱਗਸ ਖਤਮ ਕਰ ਦੇਵਾਂਗੇ, ਅਸੀਂ ਜਿਹੜਾ ਲਾਅ ਐਂਡ ਆਰਡਰ ਬਹੁਤ ਅੱਛਾ ਕਰ ਦੇਵਾਂਗੇ, ਗਰੀਬਾਂ ਵਾਸਤੇ ਬਹੁਤ ਕੰਮ ਕਰਾਂਗੇ, ਕਿਆ ਹੋਇਆ ਇੱਥੇ? ਅੱਜ ਜਿਸ ਤਰੀਕੇ ਦਾ ਲਾਅ ਐਂਡ ਆਰਡਰ ਦਾ ਹਾਲਤ ਹੈ ਪੂਰੇ ਪੰਜਾਬ 'ਚ, ਡਰ ਲੱਗਦਾ ਹੈ ਕਿ ਸਾਡੀ ਜਿਹੜੀ ਅਗਲੀ ਪੀੜ੍ਹੀਆਂ ਹੈ ਉਹ ਕੀ ਲੈ ਕੇ ਜਾਣਗੀਆਂ ਸਾਡੇ। ਸੋ ਮੇਰਾ ਇਹ ਕਹਿਣ ਦਾ ਮਤਲਬ ਹੈ ਕਿ ਬੜਾ ਬਦਲਾਅ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨੇਤਰਤਵ ਵਿੱਚ ਦੇਖਿਆ ਜਾ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਜਿਸ ਸੂਬੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ, ਤੁਸੀਂ ਐਂਟੀ ਇਨਕੰਬੈਂਸੀ ਦਾ ਇੱਕ ਸ਼ਬਦ ਹਮੇਸ਼ਾ ਸੁਣਦੇ ਰਹੇ ਹੋ, ਤੁਸੀਂ ਪੱਤਰਕਾਰ ਭਾਈ ਹੋ, ਤੁਹਾਨੂੰ ਜ਼ਿਆਦਾ ਯਾਦ ਹੋਏਗਾ। ਐਂਟੀ ਇਨਕੰਬੈਂਸੀ ਦਾ ਮਤਲਬ ਸੀ ਪੰਜ ਸਾਲਾਂ ਬਾਅਦ ਕਹਿੰਦੇ ਸੀ ਸਰਕਾਰ ਬਦਲਣੀ ਹੈ ਜੀ, ਇਹ ਤੈਅ ਹੈ, ਕਿਉਂਕਿ ਪੰਜ ਸਾਲ ਦੇਖ ਲਿਆ, ਹੁਣ ਅਗਲੀ ਵਾਰੀ ਦੂਜੀ ਸਰਕਾਰ ਆਏਗੀ। ਭਾਰਤੀ ਜਨਤਾ ਪਾਰਟੀ ਨੇ ਐਂਟੀ ਇਨਕੰਬੈਂਸੀ ਸ਼ਬਦ ਜਿਹੜਾ ਉਹ ਮਿਟਾਤਾ ਹੈ। ਪੰਜ ਪੰਜ ਵਾਰੀ ਲਗਾਤਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਗੁਜਰਾਤ ਹੋ ਗਈ, ਹੋਰ ਜਿਹੜੇ ਸੂਬੇ ਨੇ ਉਹਨਾਂ 'ਚ ਬਣਦੀ ਜਾ ਰਹੀ ਹੈ, ਜਿੱਥੇ ਜਿੱਥੇ ਆ ਰਹੀ ਹੈ। ਔਰ ਇਹ ਨਹੀਂ ਕਿ ਜ਼ਬਰਦਸਤੀ ਕੋਈ ਵੋਟਾਂ ਪਾ ਰਿਹਾ, ਲੋਕ ਇਸ ਕਰਕੇ ਵੋਟ ਪਾ ਰਹੇ ਨੇ ਕਿਉਂਕਿ ਭਾਰਤੀ ਜਨਤਾ ਪਾਰਟੀ ਡਿਲੀਵਰ ਕਰਦੀ ਹੈ। ਨਰਿੰਦਰ ਭਾਈ ਮੋਦੀ ਦੀ ਜਿਹੜੀ ਟੀਮ ਹੈ।
ਉਹ ਡਿਲੀਵਰ ਕਰਦੀ ਹੈ ਔਰ ਜੋ ਜਨਤਾ ਨੂੰ ਉਪੇਕਸ਼ ਅਪੇਕਸ਼ਾ ਹੈ ਇਹ ਸਰਕਾਰਾਂ ਤੋਂ ਹੁੰਦੀਆਂ ਹੈ, ਉਹ 'ਚ ਭਾਰਤੀ ਜਨਤਾ ਪਾਰਟੀ ਖਰੀ ਉਤਰਦੀ ਹੈ। ਸੋ ਮੇਰਾ ਇਹ ਕਹਿਣ ਦਾ ਮਤਲਬ ਹੈ ਕਿ ਬੜਾ ਇਨਫਰਾਸਟ੍ਰਕਚਰ ਬਣ ਰਿਹਾ ਹੈ, ਬਹੁਤ ਅੱਛੇ ਤਰੀਕੇ ਨਾਲ ਕੰਮ ਹੋ ਰਿਹਾ ਹੈ, ਗਰੀਬਾਂ ਦਾ ਬਹੁਤ ਖਾਸ ਧਿਆਨ ਰੱਖਿਆ ਜਾ ਰਿਹਾ, ਕਿਸਾਨਾਂ ਵਾਸਤੇ, ਮਹਿਲਾਵਾਂ ਵਾਸਤੇ, ਯੁਵਾਵਾਂ ਵਾਸਤੇ ਜ਼ਿਆਦਾ ਰੋਜ਼ਗਾਰ ਮਿਲੇ, ਇਹ ਸਾਰੇ ਕੰਮ ਜਿਹੜੇ ਹੈ ਇਸ ਬਜਟ ਦੇ ਰਾਹੀਂ ਬਹੁਤ ਅੱਛੇ ਤਰੀਕੇ ਨਾਲ ਉਹ ਸਾਰੇ ਜਿਹੜੇ ਹੈ ਥੱਲੇ ਜ਼ਮੀਨ ਤੇ ਉਤਰਨਗੇ ਔਰ ਬਹੁਤ ਅੱਛਾ ਇੱਕ ਪ੍ਰਭਾਵ ਜਿਹੜਾ ਇਸ ਬਜਟ ਦਾ ਪੂਰੇ ਦੇਸ਼ ਤੇ ਆਏਗਾ। ਔਰ ਮੇਰਾ ਇਹ ਮੰਨਣਾ ਹੈ ਕਿ ਬੜੇ ਅੱਛੇ ਰੋਜ਼ਗਾਰ ਦੀ ਓਪਰਚੁਨਿਟੀਜ਼ ਮਹਿਲਾਵਾਂ ਵਾਸਤੇ, ਜਿੱਦਾਂ ਮੈਂ ਪਹਿਲੇ ਕਿਹਾ ਕਿ ਬੜਾ ਅੱਛਾ ਇੱਕ ਕੰਮ ਰਹੇਗਾ, ਕਿਸਾਨਾਂ ਵਾਸਤੇ ਔਰ ਸਭ ਗਰੀਬਾਂ ਵਾਸਤੇ ਵੀ ਬੜੀਆਂ ਅੱਛੀਆਂ ਸਕੀਮ ਜਿਹੜੀਆਂ ਉਹ ਸਾਰੀਆਂ ਆ ਰਹੀਆਂ ਔਰ ਜਿਹੜੀਆਂ ਕਿ ਲਾਗੂ ਵੀ ਹੋਣਗੀਆਂ ਔਰ ਗਰੀਬਾਂ ਵਾਸਤੇ ਮਦਦ ਵੀ ਰਹੇਗੀ।
डॉक्टर साहब, जो आपने बात बताई बिल्कुल सही है, लेकिन ऐसा नहीं लगता है कि पंजाब में भाजपा के लोग जो एक्चुअल पोजीशन है ना वो रख नहीं पा रहे, इसलिए स्वीकार्य नहीं हो पा रही है पार्टी।
ਠੀਕ ਹੈ।
एक छोटी सी बात मैं बताऊं, पहली बार सीनियर सिटीजन की बात हर वक्त बजट में हुई है, पहली बार जो वृद्धाश्रम में लोग रह रहे हैं बुजुर्ग, उनके लिए बड़ा फंड इसमें अलॉट किया गया है। लेकिन मेरे ख्याल से अभी तक किसी भी प्रेस कॉन्फ्रेंस में कोई भी भाजपा नेता ने उस पर बात नहीं की है। ऐसे कई ऐसे मुद्दे हैं, रोजगार मिलेगा कैसे मिलेगा ये भी बहुत टेक्निकल चीजें हैं जो तुरंत लाभ नहीं है लेकिन इन फ्यूचर लाभ है, वो चीज क्लियर नहीं हो पा रही है।
ਨਹੀਂ, ਮੈਂ ਇੱਕ ਛੋਟਾ ਜਿਹਾ ਦੱਸਦਾ, ਇਸ ਐਗਜ਼ਾਮਪਲ ਤੁਹਾਨੂੰ ਸਭ ਨੂੰ ਦੇ ਰਿਹਾ ਕਿ ਇੱਕ ਬਜਟ ਪ੍ਰਾਵਧਾਨ ਜਾਂ ਇੱਕ ਯੋਜਨਾ ਕੀਤੀ ਗਈ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਮਹਿਲਾ ਹੋਸਟਲ ਬਣਾਇਆ ਜਾਏ। ਲੜਕੀਆਂ ਦਾ ਬਾਹਰਲੇ ਅੱਛੇ ਸ਼ਹਿਰਾਂ 'ਚ ਜਾ ਕੇ ਪੜ੍ਹਨਾ ਇੱਕ ਬੜਾ ਰਿਸਕ ਹੁੰਦਾ ਸੀ, ਮਾਂ-ਬਾਪ ਡਰਦੇ ਸਨ ਕਿ ਇਹਨਾਂ ਨੂੰ ਕਿੱਦਾਂ ਭੇਜਾਂਗੇ, ਕਿਸ ਤਰੀਕੇ ਨਾਲ ਉੱਥੇ ਰੱਖਾਂਗੇ। ਔਰ ਇਹਦੇ 'ਚ ਇਸ ਪਲੈਨਿੰਗ ਦੇ ਵਿੱਚ ਇਹ ਰੱਖਿਆ ਗਿਆ, ਇਸ ਬਜਟ 'ਚ ਪਲਾਨ ਕੀਤਾ ਗਿਆ ਕਿ ਹਰ ਜਿਹੜਾ ਜ਼ਿਲ੍ਹਾ ਹੈ ਉਹਦੇ 'ਚ ਇੱਕ ਮਹਿਲਾਵਾਂ ਦਾ ਹੋਸਟਲ ਰੱਖਿਆ ਜਾਏਗਾ। ਹੁਣ ਉਹ ਮਹਿਲਾਵਾਂ ਦਾ ਹੋਸਟਲ ਨਾਲ ਬੱਚੀਆਂ ਜੇ ਅੱਛੀ ਜਗ੍ਹਾ ਜਾ ਕੇ ਪੜ੍ਹਨਗੀਆਂ ਤੇ ਸਿੱਧੇ ਤੌਰ ਤੇ ਮਹਿਲਾਵਾਂ ਦੀ ਜਿਹੜੀ ਗਰੋਥ ਦੇ ਉੱਤੇ ਉਹ ਇਫੈਕਟ ਕਰਦਾ ਹੈ, ਠੀਕ ਹੈ ਨਾ। ਇਸੇ ਤਰੀਕੇ ਨਾਲ ਬਹੁਤ ਸਾਰੀਆਂ ਹੋਰ ਸਕੀਮਸ ਨੇ ਜਿਨ੍ਹਾਂ 'ਚ ਅਲੱਗ-ਅਲੱਗ ਜਿਹੜਾ ਅਗਰ ਤੁਸੀਂ M S M S M E ਜਿੱਦਾਂ ਹਜ਼ਾਰ ਕਰੋੜ ਰੁਪਏ ਉਹਨਾਂ ਨੇ ਰੱਖਤਾ ਕਿ ਇਹਨਾਂ ਵਾਸਤੇ ਲੋਨ ਈਜ਼ੀਲੀ ਕੀਤਾ ਜਾਏ ਔਰ ਅੱਛੇ ਤਰੀਕੇ ਨਾਲ ਇਹ ਜਿਹੜਾ ਆਪਣਾ ਬਿਜ਼ਨਸ ਜਿਹੜਾ ਡਿਵੈਲਪ ਕੀਤਾ ਜਾ ਸਕੇ, ਇਹਨਾਂ ਵੱਲੋਂ ਕੀਤਾ ਜਾਣਾ ਚਾਹੀਦਾ ਹੈ। ਔਰ ਉਹਨਾਂ ਵਾਸਤੇ ਅਲੱਗ-ਅਲੱਗ ਸਕੀਮਸ ਦੇ ਅੰਡਰ ਅਗਰ ਉਹਨਾਂ ਨਵੀਂ ਟੈਕਨੋਲੋਜੀ ਲੈ ਕੇ ਜਾਣੀ ਹੈ ਤੇ ਉਹ 'ਚ ਕਿੱਦਾਂ ਸਬਸਿਡਾਈਜ਼ ਕੀਤਾ ਜਾ ਸਕਦਾ। ਸੋ ਇਸ ਤਰੀਕੇ ਦੀ ਸਾਰੀ ਪਲੈਨਿੰਗ ਜਿਹੜੀ ਇਸ ਬਜਟ 'ਚ ਹੈ। ਸੋ ਮੈਂ ਮੇਰਾ ਆਪਣਾ ਵਿਸ਼ਵਾਸ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਰਿਆਂ ਦਾ ਵਿਸ਼ਵਾਸ ਇਹ ਹੈ ਕਿ ਇੱਕ ਬਹੁਤ ਬੜਾ ਕਦਮ ਹੈ ਦੋ ਹਜ਼ਾਰ ਸੰਤਾਲੀ 'ਚ ਡਿਵੈਲਪ ਕੰਟਰੀ ਬਣਾਉਣ ਵਾਸਤੇ, ਜਿਹੜਾ ਹਿੰਦੁਸਤਾਨ ਵਾਸਤੇ ਸਾਡੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਔਰ ਸਾਡਾ ਸਭ ਦਾ ਸੁਪਨਾ ਹੈ, ਉਹ 'ਤੇ ਅਸੀਂ ਇੱਕ ਬੜਾ ਕਦਮ ਲੈ ਕੇ ਅੱਗੇ ਵਧ ਰਹੇ ਹਾਂ। ਐਸਾ ਸਾਡਾ।